ਤਾਂ ਜਾ, ਮੇਰੀ ਗੱਲ ਸੁਣ ਤਾਂ ਲੈ, ਲਾ ਤਾਂ ਲੈ ਕੱਪੜੇ ਤਾਂ ਲਾ ਲੈ ਤੂੰ, ਹੈਂ?
ਬੋਲ।
ਕੋਈ ਫਰਕ ਨਹੀਂ ਪੈਂਦਾ ਤੈਨੂੰ, ਹੈਂ? ਖੜਤਾ ਜਾ ਹੁਣ, ਪਹਿਲੀ ਕਾਹਲ ਕਰ ਲੱਗੀ ਨਹੀਂ ਤੂੰ। ਦੋ ਮਿੰਟ, ਦੋ ਮਿੰਟ ਲੱਗਣਗੇ।
ਵੇ ਨਹੀਂ ਵੇ, ਲੱਗਦਾ ਦੋ ਮਿੰਟਾਂ ਦੇ ਇੱਥੇ ਕੋਈ ਦੇਖ ਲੂਗਾ, ਤੂੰ ਪਰੇ ਹਟ।
ਓਏ ਮੇਰੀ ਗੱਲ ਸੁਣ, ਹੌਲਾ ਜਿਹਾ ਕਰਦੇ, ਕੰਡ ਲੜੀ ਜਾਂਦੀ ਨਾ ਤਾਂ ਕੰਡ ਝੜ ਜੂਗੀ, ਹੈਂ?
ਵੇ ਚੰਗਾ ਵੇ, ਜਿਹੜਾ ਕੁਛ ਕਰਨਾ ਨਾ ਛੇਤੀ ਕਰ, ਬਾਹਲਾ ਟਾਈਮ ਜਰਾ ਲਾ।
ਓਏ ਮੈਂ ਟਾਈਮ ਕਿੱਥੇ ਲਾਉਣਾ, ਤੂੰ ਲੋਟ ਜੇ ਹੋ ਜਾ ਮੜੀ।
ਵੇ ਲੋਟ ਹੀ ਆ, ਹੁਣ ਹੋਰ ਦੱਸ ਕੀ ਹੋ ਜਾ।
ਲੋਟ ਕਿੱਥੇ ਐ ਤੂੰ? ਤਾਂ ਤਾਹਾਂ ਦਾ ਚੱਕ ਲੈ ਮੜੀ ਜੀ, ਲੈ ਅੱਗੀ ਹੋ ਗਈ ਲੋਟ, ਹੋ ਗਈ, ਹੋ ਜਾ ਮਾੜੀ ਜੀ। ਪੜਾਕਾ ਤਾਂ ਹੋਣੀ ਪੈਂਦਾ ਕੰਜਰ ਦੀਆਂ, ਛੱਡਿਆ ਕਿੱਥੇ ਜਾਂਦਾ।
ਵੇ ਛੱਡ ਦੇ।
ਕੰਜਰ ਦੇ ਨੇ ਜਵੀ ਜੀ ਬੀਜੀ ਸੀ, ਜੜ ਵੜਤੀ ਕੰਜਰ ਦੇ ਨੇ, ਬਾਹ ਤੀ ਵਿੱਚ ਹੀ ਸਾਰਾ ਬਰਾਨ ਕਰਤਾ। ਐਤਕੀ ਤਾਂ ਵਾਹਣ ਕੰਜਰ ਨੇ ਪਤਾ ਨਹੀਂ ਕੀ ਕੁਛ ਕਰੀ ਜਾਂਦੇ ਆ। ਖੇਤ ਕਾਹਦੇ ਆਉਣੋਂ ਹਟ ਗਏ ਕੰਜਰ ਦੇ ਨੇ, ਜੱਖਣਾ ਵੱਢਤੀ ਸਾਰੇ ਵਾਹਣ ਦੀ, ਨਾ ਕੋਈ ਵੱਟ ਘੜੀ, ਨਾ ਲੈਣਾ ਨਾ ਦੇਣਾ। ਆ ਕਿੱਧਰ ਚੁੰਨੀ ਜੀ ਟੰਗੀ ਫਿਰਦੀ ਐ?
ਵੇ ਕਿਵੇਂ ਆ ਕਰ ਲਿਆ?
ਠੀਕ ਐ।
ਵੇ ਮੈਂ ਤਾਂ ਇੱਧਰ ਹੀ ਆਈ ਸੀ ਖੇਤਾਂ 'ਚ। ਵੇ ਬੱਕਰੀਆਂ ਵਾਸਤੇ ਨਾ ਸਫੈਦੇ ਜੇ ਲੈਣੇ ਸੀ, ਕਿੱਡੇ ਕਿੱਡੇ ਲੱਗ ਰਹੇ ਨੇ ਹਨਾ, ਇਹ ਤਾਂ ਕੱਚੇ ਕੱਚੇ ਜੇ।
ਲੈ ਕਰਨਾ ਕਿਹੜਾ ਸੌਖੇ ਐਡੇ ਐਡੇ, ਸੌਖੇ ਆ ਕਰਨੇ ਐਡੇ ਐਡੇ, ਹੈਂ?
ਵੇ ਨਹੀਂ ਆ ਦੇਖ, ਵਧੀਆ ਨੇ ਕੱਚੇ ਕੱਚੇ ਜੇ ਹਨਾ, ਬੱਕਰੀਆਂ ਖਾ ਲੈਣਗੀਆਂ,
ਕੱਚੀ ਤਾਂ ਵਧੀਆ ਹੈ, ਹਰੇਕ ਚੀਜ਼ ਕੱਚੀ ਵਧੀਆ ਹੁੰਦੀ ਹੈ, ਤੂੰ ਨੀ ਵਧੀਆ ਕੱਚੀ ਕੈਲ।
ਨਾਲ ਬੱਕਰੀਆਂ ਦੁੱਧ ਵਧੀਆ ਦੇਣਗੀਆਂ।
ਦੁੱਧ ਤਾਂ ਤੂੰ ਵੀ ਵਧੀਆ ਦੇਵੇਂਗੀ ਜੇ ਖਾ ਲੈ ਪਨੀਰੀ ਲਾ ਕੇ।
ਕੰਜਰਾ ਬਕਵਾਸ ਨਾ ਮਾਰਿਆ ਕਰ।
ਓਏ ਬੱਕਰੀ ਤਾਂ ਉਹੀ ਦੁੱਧ ਬਾਹਲਾ ਦਿੰਦੀ ਹੁੰਦੀ ਆ, ਪੀ ਲਿਆ ਕਰ ਘੁੱਟਣਾ ਤਾਂ ਤੇਰੇ ਟਾਈਫਾਈਡ ਬਣੇ, ਕੁਛ ਵੀ ਨਹੀਂ ਬਣਦਾ।
ਪੀਨੀ ਹੁੰਨੀ ਆ ਗਲਾਸ ਕਹਿੰਦਾ ਦੁੱਧ ਦਾ।
ਆਹ ਗਲਾਸ ਨਾਲ ਤਾਂ ਮੈਂ ਨਾ ਕਦੇ ਤਾਹਾਂ ਨਾ ਚੱਕੀ ਜਾਵੇਂ, ਹੈਂ?
ਬੱਚਾ ਤੂੰ ਛੱਡ ਪਰੇ, ਤੂੰ ਮੈਨੂੰ ਐਂ ਦੱਸ, ਤੂੰ ਆਹ ਤੜਾਏਂਗਾ ਡਾਹਣੀਆਂ ਜੀਆਂ ਤੋੜਨਾ?
ਡਾਣੀ ਨੂੰ ਸੋਚ ਕੇ ਹੱਥ ਪਾਈ, ਨਾ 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 ਨਾ।
ਕਿਉਂ?
ਤੈਨੂੰ ਪਤਾ ਵੀ ਕਿੰਨਾ ਮਹਿੰਗਾ ਹੈ ਕਲਾਉਣ ਸਫੈਦਾ, ਥੱਲੇ ਤੱਕ ਠੋਕਿਆ ਹੋਇਆ ਹੈ।
ਵੇ ਫਿਰ ਥੱਲੇ ਤਿੱਕੀ ਲੱਗਦਾ ਹੁੰਦਾ, ਹੋਰ ਉੱਪਰ ਕਿੱਥੇ ਲੱਗਦਾ?
ਥੱਲੇ ਤੱਕ ਲਾਉਣਾ ਕਿਹੜਾ ਸੌਖਾ ਪਿਆ, ਸਾਰਾ ਜ਼ੋਰ ਲੱਗ ਜਾਂਦਾ ਲਾਉਣ ਵੇਲੇ।
ਪਹਿਲਾਂ ਥਾਂ ਥਾਂ ਤੇ ਤਾਂ ਸਫੈਦੇ ਖੜੇ ਨੇ, ਕਿ ਇਹ ਦੂਜਾ ਸਫੈਦਾ ਗਾ, ਤੇਰਾ ਕੋਈ ਲੈਦਾ ਹੀ ਹੈਗਾ।
ਲੈ ਉਹ ਮੇਰੀ ਗੱਲ ਸੁਣੋ ਸੱਜਰੀ, ਤੈਨੂੰ ਕਿਹਨੇ ਕਹਤਾ ਵੀ ਬੱਕਰੀਆਂ ਨੂੰ ਪੈਂਦੇ ਹੁੰਦੇ? ਮਾੜਾ ਜਿਹਾ ਦੱਸ ਤੇ, ਕੱਦੂ ਨੇ ਕਿਹਾ ਹੋਊਗਾ।
ਵੇ ਮੈਂ ਕੱਦੂ ਨੇ ਕਾਹਨੂੰ ਕਿਹਾ, ਜਦੋਂ ਬੱਕਰੀਆਂ ਨੂੰ ਬਾਹਰ ਅੰਦਰ ਚਰਨ ਜਾਂਦੀਆਂ ਨੇ।
ਹਾਂ ਓਏ ਕੰਜਰ ਦੀ ਇਹ ਸੁੱਡ ਲੈ, ਤੈਨੂੰ ਕਿਹਨੇ ਅਕਲ ਦਿੱਤੀ? ਮੇਰੀ ਗੱਲ ਸੁਣ ਲੈ,
ਮੈਨੂੰ ਤਾਂ ਖੜ ਜਾਵੇ, ਹਰੇਕ ਹੀ ਕਹਿੰਦਾ ਕਿ ਬੱਕਰੀ ਸੌ ਘਾਹ ਖਾਂਦੀ ਹੈਗੀ, ਮੈਂ ਕਿਹਾ ਚੱਲ ਆ ਵੀ ਖਾਂਦੀ ਹੋਊਗੀ।
ਓਏ ਮੇਰੀ ਗੱਲ ਸੁਣ ਲੈ। ਓਏ ਉਹ ਮਾਲ ਵਾਲੀਆਂ ਹੁੰਦੀਆਂ, ਜਿਹੜੀਆਂ ਘਰ ਵਾਲੀਆਂ ਬੱਕਰੀਆਂ ਜੰਡ ਦੀ ਲੁੰਗੀ ਪੈਂਦੀ ਹੁੰਦੀ ਐ। ਮੈਂ ਦੱਸਦਾ ਨਾ, ਜੇ ਕਿਤੇ ਨੱਚੇ ਨਹੀਂ ਤਾਂ ਨੱਚਦੇ ਜੰਨ ਚੜ੍ਹਦੇ ਦੇਖੇ ਹੋਣਗੇ।
ਵੇ ਫਿਰ ਉਹ ਤੜਾ ਦੇ। ਵੇ ਫਿਰ ਕੁਛ ਤਾਂ ਤੜਾ ਦੇ ਜਿਹੜਾ ਕੁਛ ਖਾਂਦੇ ਨੇ, ਤਿੰਨ ਬੱਕਰੀਆਂ ਨੇ ਭੁੱਖੀਆਂ ਖੜੀਆਂ ਨੇ।
ਮੈਂ ਜੰਡ ਜੰਡ ਮੈਂ ਕੀ ਜੰਡ ਤੋਂ ਹਰਾ ਕਰਦਾ ਕੰਜਰ ਦੀਏ?
ਵੇ ਕੋਈ ਹੋਰ ਹਰਾ ਹੁਰਾ ਹੋਊਗਾ।
ਹਰਾ ਤਾਂ ਜੜ ਵੱਢਤੀ ਸਾਡੇ ਵਾਹਣ ਦੀ ਜਵਾਕਾਂ ਨੇ, ਕੰਮ ਦੇ ਨਹੀਂ ਹੈਗੇ, ਨਾ ਕੰਮ ਦੇ ਨਾ ਕਾਰ ਦੇ, ਅਨਾਜ ਤੋੜ ਕੇ ਪੈ ਜਾਂਦੇ ਕੰਜਰ।
ਹੈਂ।
ਵੇ ਫਿਰ ਹੁਣ ਕੀ ਪਾਵਾਂ ਬੱਕਰੀਆਂ ਨੂੰ?
ਬੱਕਰੀਆਂ ਨੂੰ ਹੁਣ ਭਾਈ ਮੇਰੇ ਪਿੱਛੇ ਤਾਂ ਤੂੰ ਲੈਤੀਆਂ ਨਹੀਂ ਆ, ਹੈਂ, ਜਿਵੇਂ ਤੂੰ ਆਪਦੀਆਂ ਲੈਤੀਆਂ ਨਿਮੇੜ ਲੈ ਗੱਲ, ਜੇ ਚੱਲ ਲੇਂਗੀ।
ਚੱਲ ਫਿਰ ਮੈਂ ਵਗ ਜਾਨੀ ਆਂ।
ਉਹ ਜਾਣਾ ਕਾਹਨੂੰ ਐ, ਮੇਰੀ ਗੱਲ ਸੁਣ ਲੈ, ਤੜਾ ਤਾਂ ਦੇਊਂਗਾ ਗੱਲ ਕਰ, ਮਹਿੰਗੀ ਪਊ ਤੈਨੂੰ ਲੁੰਗੀ ਇਹ, ਹੈਂ।
ਹਾਂ ਦੱਸ ਫਿਰ। ਹਾਂ ਕਿਉਂ ਮਹਿੰਗੀ ਕਾਹਤੋਂ ਪਾਊਗੀ, ਕੀ ਗੱਲ?
ਉਹ ਮਹਿੰਗੀ ਤੈਨੂੰ ਪਤੀ ਐ, ਇਹ ਪੁੱਤਾਂ ਵਾਂਗੂ ਤਾਂ ਪਾਲੇ ਐ, ਤੂੰ ਝੱਲਣਾ ਨਹੀਂ ਆ, ਮੈਂ ਤੋੜ ਕੇ ਦੇਊਂਗਾ, ਹੈਂ। ਜਿਹਦਾ
ਵੇ ਚੱਲਣ ਵਾਲੀ ਕੀ ਗੱਲ ਆ, ਤੂੰ ਮੈਨੂੰ ਇੰਨਾ ਕੁ ਥੱਬਾ ਕੁ ਦੇ ਦੇ, ਬਹੁਤ ਆ।
ਇੱਕ ਤਾਂ ਮੇਰਾ ਕੰਜਰ ਦਾ ਜੀ ਨਹੀਂ ਕਰਦਾ ਤੋੜਨ ਨੂੰ ਇਹਨਾਂ ਨੂੰ, ਪੁੱਤਾਂ ਵਾਂਗੂ ਪਾਲੇ ਐ।
ਵੇ ਤਾਂ ਹੋਰ ਵੱਧ ਜਾਣਗੇ, ਲੈ ਇਹਨਾਂ ਦਾ ਕੀ ਘਸਦਾਗਾ। ਮੈਂ ਤਾਂ ਸਾਈਡਾਂ ਤੋਂ ਐ ਤੋੜੂੰਗੀ ਆ ਦੇਖ ਐ।
ਓਏ ਐਂ ਕੰਨ ਤੋੜਦੀਆਂ ਕੰਜਰ ਦੀ, ਮੇਰਾ ਦਿਲ ਦਾ ਟੁਕੜਾ ਐ, ਐਂ ਮੈਂ ਆਪੇ ਤੋੜ ਕੇ ਦਊਂਗਾ।
ਵੇ ਕੀ ਇਹਨਾਂ ਲੱਕੜਾਂ 'ਚ ਹੀ ਮੱਚੇਗਾ?
ਓਏ ਕੰਜਰ ਦੀ ਆਪੇ ਤੋੜ ਕੇ ਦੇ ਦੂੰਗਾ, ਤੂੰ ਮੈਂ ਕੋਈ ਗੱਲਬਾਤ ਕਰਦੇ ਆ, ਹੈਂ।
ਦੱਸ ਕਰ ਕੀ ਗੱਲ ਕਰਦਾ ਗਾ।
ਮੇਰੀ ਗੱਲ ਸੁਣ ਲੈ, ਅੱਜ ਮੁੰਡੇ ਜੀ ਵੀ ਨਹੀਂ ਹੈਗੇ ਤੇ ਲੁੰਗੀ ਤੇਰੀ ਮੈਂ ਆਪੇ ਤੋੜ ਕੇ ਬੱਕਰੀਆਂ ਨੂੰ ਪਾਇਆ, ਤੂੰ ਦਸ ਮਿੰਟ ਲੱਗਣਗੇ, ਆਪਣੇ ਪੜਾਕੇ ਆਪੇ ਹੀ ਪਾ ਲੈਣੇ ਆ।
ਹਾਂ ਬਹਿ ਜਾ ਕਰ ਬੇ ਨਿਚਲਾ, ਹਰ ਵਾਰੀ ਤੂੰ ਐ ਬੋਲਿਆ ਬੋਲਦਾ ਰਹਿਣਾ ਹੁੰਨਾ ਮੈਨੂੰ।
ਦੀਵਾਲੀ ਵੇਲੇ ਤਾਂ ਨਹੀਂ ਪਏ ਕੰਜਰ ਦੀਏ। ਓਏ
ਮੈਂ ਦੇ ਲੈ ਜੇ ਉਹਨੂੰ ਸਾਡੇ ਵਾਲੇ ਨੂੰ ਦੱਸਤਾ, ਤੇਰੀ ਲੱਤਾਂ ਤੋੜ ਦੂ, ਤੇਰੀ ਦੂਜੀ ਵੀ ਤੋੜ ਦੂ, ਇੱਕ ਤਾਂ ਟੁੱਟੀ ਹੋਈ ਐ।
ਓ ਮੇਰੀ ਗੱਲ ਸੁਣ ਲੈ, ਦੀਵਾਲੀ ਵੇਲੇ ਤਾਂ ਨਹੀਂ ਪਾਏ, ਅੱਜ ਤਾਂ ਪਾ ਲਈਏ ਕੰਜਰ ਦੀ, ਅੱਜ ਹੀ ਬਣਾ ਲਾਂਗੇ ਆਪਾਂ ਤਾਂ ਦੀਵਾਲੀ।
ਵੇ ਬਸ ਲੋੜ ਨਹੀਂ ਹੈਗੀ,
ਮੈਂ ਕਹਿੰਦੀ ਬੱਕਰੀਆਂ ਨੂੰ ਘਾਹ ਪਾਉਣੇ ਆ।
ਬਸ ਤੂੰ ਘਾਹ ਮੈਨੂੰ ਨਾ ਤੜਾ, ਮੈਂ ਤਾਂ ਉਹ ਨਾ ਉਹਦੇ ਵਗ ਜਾਨੀ ਆ, ਕੱਦੂ ਵਾਲੇ ਖੇਤ 'ਚ ਵਗ ਜਾਨੀ ਆ।
ਓਏ ਕੱਦੂ ਕੀ ਲਈ ਬੈਠਾ ਤੈਨੂੰ, ਲੁੱਚਾਂ ਦਾ ਸਰਦਾਰ ਦਾ ਕੱਦੂ, ਹੈਂ।
ਵੇ ਕੋਈ ਨਾ, ਕੱਦੂ ਤੇਰੇ ਵਰਗਾ ਨਹੀਂ ਹੈਗਾ, ਫਿਰ ਐ ਨਹੀਂ ਕਰਦਾ ਹੈਗਾ।
ਆਹ ਦੇਖ ਨੀ ਕਿੱਡਾ ਗਾ ਸਪੈਦਾ, ਦੇਖ ਪਿਆ ਨਾ ਸਿੱਧਾ।
ਹਾਂ ਵੇ ਗੱਲ ਤਾਂ ਪੱਕੀ ਹੈ ਤੇਰੀ। ਕਿੱਥੇ ਆ ਸਿੱਧਾ ਐ ਨੂੰ ਹੋਇਆ ਪਿਆ ਟੇਢਾ
ਉਹ ਟੇਢਾ ਗੱਡਤਾ ਕੰਜਰ ਦੇ ਨੇ ਉਹਨੇ, ਕੱਦੂ ਨੇ, ਕੱਦੂ ਨੇ ਟੇਢਾ ਗੱਡਿਆ ਕੰਜਰ ਦੇ ਨੇ।
ਤੇਰੇ, ਤੂੰ ਦੇਖਣਾ ਸੀ।
ਮੈਂ ਤਾਂ ਆਖਿਆ ਸੀ ਸਿੱਧਾ ਫੜ ਕੇ ਖੜਾ ਕਰ ਦਿਓ ਇਧਰ ਨੂੰ, ਕੰਜਰ ਦੇ ਨੇ ਟੇਢਾ ਕਰਤਾ।
ਚੱਲ ਕੋਈ ਨਾ, ਹੁਣ ਤਾਂ ਹੋ ਗਿਆ ਜਿਹੜਾ ਹੋਣਾ ਸੀ।
ਹੁਣ ਤੂੰ ਤਾਂ ਨਹੀਂ ਕਰਦੀ, ਫੜ ਕੇ ਸਿੱਧਾ ਇਹਨੂੰ ਕਰਦੇ ਜੇ ਹੋ ਜਾਊਗਾ ਮਾੜਾ ਜਿਹਾ ਦੇਖ ਲੈ।
ਵੇ ਮੈਂ ਇੱਥੋਂ ਕਿਵੇਂ ਹੋ ਜੂ, ਉਹ ਏਡਾ ਵੱਡਾ ਦੱਸ ਭਾਰਾ ਡੱਕਾ ਕਿਵੇਂ ਹੋ ਜੂਗਾ?
ਓਏ ਫੜ ਕੇ ਤਾਂ ਦੇਖ ਲੈ, ਜੱਫੀ ਚਾਹੁੰਦਾ ਤੇਰੇ
ਵੇ ਆ ਜਾ ਤੂੰ, ਆ ਜਾ ਬਸ।
ਹੱਥ ਨਾ ਲਾਈ, ਦੂਰੋਂ ਦੂਰੋਂ ਕਹੀ ਜਾਨੀ ਆ ਖੜਾ ਕਰ ਦੂੰਗੀ, ਕਿੱਥੋਂ ਕਰ ਦੇਂਗੀ, ਮੈਨੂੰ ਤਾਂ ਲੱਗਦਾ ਨਹੀਂ ਖੜਾ ਕਰ ਦੇਂਗੀ ਤੂੰ ਇਹ।
ਵੇ ਦੱਸ ਤੜਾ ਦੇ ਨਾ, ਕੱਚੇ ਕੱਚੇ ਪੱਤੇ ਜੇ ਹੈਗੇ ਨੇ ਦੱਸ।
ਓਏ ਪੱਤੇ ਵੀ ਤੜਾਵਾਂਗੇ, ਪੜਾਕੇ ਪਵਾ ਲੈ ਪਹਿਲਾਂ।
ਵੇ ਬਕਵਾਸ ਜੀ ਨਾ ਮਾਰ, ਮੈਨੂੰ ਪੁੱਠਾ ਸਿੱਧਾ ਜਿਹਾ ਨਾ ਬੋਲ, ਠੀਕ ਆ?
ਪੁੱਠਾ ਸਿੱਧਾ ਮੈਂ ਕੀ ਬੋਲਣਾ ਕਹਿੰਦੀ ਆ, ਪੁੱਠਾ ਸਿੱਧਾ ਮੈਂ ਬੋਲਦਾ ਤੈਨੂੰ, ਹੈਂ।
ਬਸ ਮੈਨੂੰ ਪੁੱਠਾ ਸਿੱਧਾ ਜਿਹਾ ਨਾ ਬੋਲ, ਫਿਰ ਮੈਂ ਤਾਂ ਵਗ ਜੂ, ਮੈਂ ਤਾਂ ਕਾਸੇ ਦੀ ਲੋੜ ਨਹੀਂ ਹੈਗੀ।
ਜਾਣਾ ਕੀ ਆ ਫਿਰ, ਬੱਕਰੀ ਦਾ ਦੁੱਧ ਪੀ ਲਈ, ਗੜਬੀ ਧਰ ਲਈ ਥੱਲੇ ਉਹਦੇ, ਦੇਊਗੀ ਜਮਾ ਨੀ ਦੇਣਾ।
ਵੇ ਕੋਈ ਨਾ, ਕੁਛ ਹੋਰ ਪਾ ਦੂੰਗੀ, ਰੋਟੀਆਂ ਰੋਟੀਆਂ ਪਾ ਦੂੰਗੀ।
ਹੋਰ ਕੀ ਪਾਏਂਗੀ? ਰੋਟੀਆਂ ਨਾਲ ਨੀ ਦੁੱਧ ਦਿੰਦੀ, ਇਹਦਾ ਕੈਲੀ ਦੀ ਲੁੰਗੀ ਜਦੋਂ ਲਿਜਾ ਕੇ ਪਾਈ ਨਾ,
ਵੇ ਇਹਦੇ ਅਮਰੂਦ ਵੀ ਖੜੇ ਨੇ ਨਾ, ਅਮਰੂਦਾਂ ਦੀਆਂ ਟਾਹਣੀਆਂ ਤੜਾ ਦੇ ਫਿਰ, ਇਹ ਤਾਂ ਖਾ ਲੈਂਦੀਆਂ ਨੇ।
ਉਹ ਕੰਜਰ ਦੀ ਇਹ ਕੱਚੇ ਆ ਨਾ। ਓਏ ਮੇਰੀ ਗੱਲ ਤਾਂ ਸੁਣ ਲੈ, ਇੱਥੇ ਬੱਕਰੀਆਂ ਹੀ ਲਿਆ ਕਰਦਾ, ਚਾਰ ਲਿਆ ਕਰ,
ਹਾਂ ਵੇ ਆ ਵੀ ਗੱਲ ਤੇਰੇ ਵਾਲੀ ਸਹੀ ਹੈਗੀ।
ਹੈਂ। ਇੱਥੇ ਆਇਆ ਕਰ, ਨਾਲੇ ਬੀਣ ਵਜਾ ਲਿਆ ਕਰਾਂਗੇ ਘੰਟਾ, ਨਾਲੇ ਤੂੰ ਬੱਕਰੀਆਂ ਚਾਰ ਲਿਆ ਕਰ।
ਕਿਉਂ ਬੀਨ ਵਜਾ ਕੇ ਤੂੰ ਹੁਣ ਇੱਥੇ ਕਾਲਾ ਨਾਗ ਕੱਢਣਾ?
ਕਾਲੇ ਨਾਗ ਤਾਂ ਕੋਲ ਹੀ ਐ, ਤੂੰ ਦੇਖਣ ਵਾਲੀ ਬਣੀ ਕਾਲਾ ਨਾਗ।
ਆ ਕੰਜਰ ਦੀ ਕਿਰੇ ਨਹੀਂ, ਨਾ ਨਾ ਕਿਰੇ ਨਹੀਂ ਹੈ ਤਾਂ ਕੱਚੇ ਐ।
ਵੇ ਹੈ ਨੀ ਕੋਈ ਖਾਣ ਨੂੰ ਅਮਰੂਦ? ਹਾਂ, ਅਮਰੂਦ ਤਾਂ ਬਾਬਾ ਏਡੇ ਏਡੇ ਲੱਗ ਰਹੇ ਨੇ ਉਹ।
ਹੂੰ ਤੇਰੇ ਵਰਗੇ ਵਿੱਚ ਵਿੱਚ ਬਾਰ ਪਰ ਬਾਹਲੇ ਵੱਡੇ ਵੱਡੇ ਲੱਗੇ ਸੀ ਲਾਲ ਲਾਲ ਕੰਜਰ ਦੇ ਹੈ।
ਅੱਛਾ,
ਉਹ ਕੰਜਰ ਦੇ ਕੱਦੂ ਕੇ ਖਾ ਕੇ ਬਹਿ ਜੇ ਬੇੜਾ ਨਾ ਦਾ ਹੈ।
ਵੇ ਚੱਲ ਫਿਰ ਮੈਂ ਜਾਵਾਂ ਫਿਰ।
ਕੰਜਰ ਦੇ ਨੇ ਜਾਵੇਂਗੀ ਕਿੱਧਰ?
ਕੁਛ ਤੂੰ ਨਾ ਤਾਂ ਤੂੰ ਪੱਤਾ ਸੁੱਤਾ ਚੜਾਉਣਾ, ਅਮਰੂਦ ਕਹਿਣਾ ਕੱਚੇ ਪਏ ਨੇ।
ਆ ਖੱਬਲ ਲੈ ਜਾ ਵੱਢ ਕੇ, ਦਾਤੀ ਨਹੀਂ ਹੈਗੀ ਸੱਜਰੀਏ, ਕੋਠੇ 'ਚ ਦੇਖ ਲੈਣੇ ਦਾਤੀ
ਮੈਂ ਤਾਂ ਕੁਛ ਵੀ ਨਹੀਂ ਲੈ ਕੇ ਆਈ। ਕੋਠੇ 'ਚ ਦਾਤੀ ਹੈਗੀ ਆ ਤੇਰੇ ਕੋਲੇ?
ਮਾਂਗਰਲੇ ਪਾਸੇ ਪਈ ਹੋਊਗੀ, ਨਾਲੇ ਮਾੜਾ ਜਿਹਾ ਉਧਰ ਬਾਗ ਚੱਲਾਂਗੇ।
ਵੇ ਮੈਂ ਨਾ ਤੇਰਾ ਮੁੱਕੀ ਮਾਰਨੀ ਆ, ਊਈਂ ਲੱਗ ਜਾਣਾ ਹੁੰਨਾ ਐਵੇਂ ਬੋਲਣ।
ਮੈਂ ਤਾਂ ਉਹੀ ਮਰਿਆ ਪਿਆ, ਉਹੀ ਮਾਰਦੇ ਮੈਨੂੰ।
ਵੇ ਚੱਲ ਆ ਜਾ, ਮੈਨੂੰ ਦਾਤੀ ਦੇ ਦੇਖ ਕੇ ਪਹਿਲਾਂ ਕਿੱਥੇ ਆ।
ਦਾਤੀ ਦਾ ਦੇਖ ਲੈਣੇ ਆ। ਮੈਂ ਤੈਨੂੰ ਐਂ ਕਹਿੰਦਾ ਸੀ ਮਿੰਟ ਲੱਗੂਗਾ ਹੈਂ, ਕੰਮ ਜਿਹਾ ਕਰਦੇ ਅੱਜ।
ਵੇ ਬਸ ਲੋੜ ਨਹੀਂ ਹੈਗੀ ਮੈਨੂੰ ਤਾਂ,
ਓਏ ਅੱਜ ਕੋਈ ਨਹੀਂ ਹੈਗਾ, ਇਕੱਲੀ ਆਈ ਐ ਤੂੰ, ਪਰਾਂ ਨਿਬੜੂ ਕੰਮ ਹੈਂ। ਆਹ ਦੇਖ ਲੈ ਐਡਾ ਸੁਭਾਗਾ ਬਣਾ ਕੇ
ਤਾਂ ਹੀ ਤਾਂ ਤੁਹਾਡੀ ਮੋਟਰ ਤੇ ਮੈਂ ਆਉਂਦੀ ਨਹੀਂ ਹੈਗੀ।
ਮੋਟਰ ਸਾਡੀ ਬਦਨਾਮ ਕੀ ਐ ਸੱਜਰੀਏ ਸਾਨੂੰ ਤਾਂ।
ਹੋਰ ਬਦਨਾਮੀ ਹੈਗੀ ਜਿਹੜੀ ਉਹਨਾਂ ਦਾ, ਹਰੇਕ ਦੇ ਮਗਰ ਲੱਗ ਜਾਨਾ ਤੂੰ ਤਾਂ।
ਲੈ ਆ ਪਾਣੀ ਦਾ ਡੱਬਾ ਭਰ ਲੈ।
ਪਹਿਲਾਂ ਚਰਨੋਂ ਨਹੀਂ ਛੱਡੀ, ਭੂਰੋ ਤਾਂ ਨਹੀਂ ਛੱਡੀ, ਛੱਡੀ ਕਿਹੜੀ ਆ?
ਓਏ ਮੇਰੀ ਗੱਲ ਤਾਂ
ਆਹ ਡੱਬਾ ਪਾਣੀ ਦਾ ਕੀ ਕਰਨਾ?
ਤੈਨੂੰ ਦੱਸੂਗਾ, ਲੈ ਤਾਂ ਚੱਲ।
ਵੇ ਧਰ ਪਰੇ, ਮੈਂ ਨਹੀਂ ਚੱਕਦੀ ਹੈਗੀ ਪਾਣੀ।
ਓ ਮੈਂ ਚੱਕਣਾ, ਤੂੰ ਨੀ ਚੱਕਣਾ ਮੈਂ ਚੱਕ।
ਵੇ ਹੁਣ ਉੱਥੇ ਕੀ ਟੱਟੀ ਬੈਠੇਗਾ?
ਓਏ ਤੈਨੂੰ ਨੀ ਪਤਾ ਗੱਲਾਂ ਦਾ ਕੰਜਰ ਦੀ, ਇਹੀ ਤਾਂ ਪਤਾ ਨੀ ਤੁਹਾਨੂੰ। ਉਹੀ ਗੱਲ ਐ, ਫਿਰ ਉੱਥੇ ਕੋਈ ਹੋਰ ਕੱਪੜੇ ਥੱਪੜੇ ਲਿਬੜ ਜਾਂਦੇ ਹੁੰਦੇ ਹੈਗੇ ਹੈਂ।
ਵੇ ਫਿਰ ਤੂੰ ਜਾਇਆ, ਮੈਂ ਇੱਥੇ ਖੜੀ ਆ, ਤੂੰ ਬਾਹਰ ਬੈਠਣਾ, ਬੈਠਿਆ ਜਾ ਕੇ।
ਓਏ ਬਾਹਰ ਕਿੱਥੇ ਬਹਿਣਾ?
ਹੋਰ
ਓਏ ਆ ਜਾ, ਤੈਨੂੰ ਦੱਸੂਗਾ ਉੱਥੇ ਹੀ। ਕੰਜਰ ਦੀ ਹੋਰ ਹੀ ਜਬਲੀਆਂ ਜਿਹੀਆਂ ਗੱਲਾਂ ਮਾਰੀ ਜਾਂਦੀਆਂ, ਲੂੰਗੀ ਤੋੜਾਂਗੇ ਇੱਧਰ ਆ ਕੇ। ਆ ਜਾ ਆ ਜਾ ਆ ਜਾ, ਦੋ ਮਿੰਟ ਲੱਗਣਗੇ। ਡੱਬਾ ਤਾਂ ਇੱਥੇ ਹੀ ਰੱਖ ਦੇਣਾ ਮੈਂ,
ਰੱਖ ਦੇ, ਕਿੱਥੇ ਰੱਖੇਗਾ?
ਉਰੇ ਰੱਖ ਦੇਣਾ। ਆ ਜਾ।
ਵੇ ਮੈਨੂੰ ਦਾਤੀ ਫੜਾ ਲਿਆ, ਕਿੱਥੇ ਆ?
ਓਏ ਦਾਤੀ ਮੂਹਰੇ ਲੱਗ ਭਾਲਾਂ
ਕੀ ਆ ਵੇ, ਹੁਣ ਇਹ ਵੀ ਮੈਨੂੰ ਲੱਭਣੀ ਪਊਗੀ।
ਲੈ ਹੁਣ ਤੈਨੂੰ ਲੱਭਣੀ ਤਾਂ ਪਊਗੀ, ਲੱਭਣੀ ਕੀ ਆ ਮਾੜਾ ਜਿਹਾ ਇੱਥੇ ਲੋਟ।
ਮੈਂ ਇੱਥੇ ਕੁਛ ਦੀਂਦਾ ਤਾਂ ਹੈ ਨਹੀਂ।
ਓਏ ਲੋਟ ਜੇ ਤਾਂ ਹੋ ਜਾ, ਪਹਿਲੀ ਕਹਿਣ ਲੱਗੀ ਦੀਂਦਾ ਨੀ ਕੁਛ। ਮੈਂ ਇੱਧਰ ਹੁੰਨਾ ਮਾੜਾ ਜਿਹਾ ਹੈਂ। ਮੇਰੀ ਗੱਲ ਸੁਣ ਲੈ, ਚਾਰ ਪੰਜ ਮਿੰਟ ਲੱਗਣਗੇ।
ਮੈਂ ਸਾਡਾ ਕੀ ਲੱਗਿਆ ਕਰਨ?
ਓਏ ਖੜਤਾ ਜਾ, ਮੇਰੀ ਗੱਲ ਸੁਣ ਤਾਂ ਲੈ, ਲਾ ਤਾਂ ਲੈ ਕੱਪੜੇ ਤਾਂ ਲਾ ਲੈ ਤੂੰ ਹੈਂ, ਕੋਈ ਫਰਕ ਨਹੀਂ ਪੈਂਦਾ ਤੈਨੂੰ ਹੈਂ।
ਬੋਲ।
ਖੜਤਾ ਜਾ ਹੁਣ, ਪਹਿਲੀ ਕਾਹਲ ਕਰ ਲੱਗੀ ਨੀ ਤੂੰ। ਦੋ ਮਿੰਟ ਦੋ ਮਿੰਟ ਲੱਗਣਗੇ।
ਵੇ ਨਹੀਂ, ਵੇ ਲੱਗ ਜਾ ਦੋ ਮਿੰਟਾਂ ਦੇ ਇੱਥੇ ਕੋਈ ਦੇਖ ਲੂਗਾ, ਤੂੰ ਪਰੇ ਹਟ।
ਓਏ ਮੇਰੀ ਗੱਲ ਸੁਣ, ਹੌਲਾ ਜਿਹਾ ਕਰਦੇ, ਕੰਡ ਲੜੀ ਜਾਂਦੀ ਨਾ ਤਾਂ ਕੰਡ ਝੜ ਜੂਗੀ ਹੈਂ।
ਵੇ ਚੰਗਾ ਵੇ, ਜਿਹੜਾ ਕੁਛ ਕਰਨਾ ਨਾ ਛੇਤੀ ਕਰ, ਬੜਾ ਟਾਈਮ ਜਰਾ ਲਾ।
ਓਏ ਮੈਂ ਟਾਈਮ ਕਿੱਥੇ ਲਾਉਣਾ, ਤੂੰ ਲੋਟ ਜੇ ਹੋ ਜਾ ਮੜੀ।
ਵੇ ਲੋਟ ਹੀ ਆ, ਹੁਣ ਹੋਰ ਦੱਸ ਕੀ ਹੋ ਜਾ।
ਲੋਟ ਕਿੱਥੇ ਐ ਤੂੰ, ਤਾਂ ਤਾਹਾਂ ਦਾ ਚੱਕ ਲੈ ਮੜੀ ਜੀ। ਲੈ ਹਾਂ ਹੁਣ ਬਣਿਆ ਕੰਮ ਤਾਂ। ਉਹ ਖੜ ਜਾ, ਪਹਿਲੀ ਹੱਲਣ ਲੱਗੀ। ਹਾਂ ਹੋ ਗਈ ਲੋਟ, ਹੋ ਗਈ, ਹੋ ਜਾ ਮਾੜੀ ਜੀ, ਪੜਾਕਾ ਤਾਂ ਹੋਣੀ ਪੈਂਦਾ ਕਹਿੰਦੇ ਦੀਆਂ, ਛੱਡਿਆ ਕਿੱਥੇ ਜਾਂਦਾ।
ਵੇ ਛੱਡ ਦੇ।
ਹਾਂ ਬਸ ਹੋਰ ਮਣੀ ਦੇ।
ਵੇ ਛੱਡ ਪਰੇ, ਕੋਈ ਉਹ ਦੇਖ ਲੂਗਾ।
ਉਹ ਖੜ ਜਾ, ਦੇਖਣਾ ਕੀ ਆ, ਖੜ ਜਾ
ਕੰਜਰ ਮੈਨੂੰ ਕਹਿੰਦਾ ਦਾਤੀ ਮੰਗ ਰੁਪਈਆ, ਆਪਦੇ ਕੰਮ ਲੱਗ ਗਿਆ ਕਰਨ।
ਖੜ ਜਾ। ਹੈ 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 ਹੈ, ਕਿਉਂ ਮੰਨ ਗਈ?
ਵੇ ਛੱਡ ਦੇ
ਓ ਛੱਡਿਆ ਜਾਂਦਾ ਨਹੀਂ ਕਹਿੰਦੀ, ਉਤਰਿਆ ਨਹੀਂ ਜਾਂਦਾ। ਆ ਜਾ, ਆ ਡੱਬੇ ਨਾ ਧੋ ਲੈ।
ਕੰਜਰ ਕੀ। ਵੇ ਚੱਲ ਪਰੇ, ਬਾਹਰ ਨਿਕਲ, ਲੱਗਦਾ ਡੱਬੇ ਦਾ।
ਓਏ ਹੱਥ ਜੇ ਤੇ ਮਾਮਾ
ਵੇ ਬਸ ਚੱਲ ਤੂੰ, ਮੈਂ ਨੀ ਧੋਂਦੀ ਹੈਗੀ।
ਤੂੰ ਨਹੀਂ ਨੀ ਬਸ ਕੰਜਰ ਦੀ, ਮੈਂ ਤੈਨੂੰ ਆਖਿਆ ਸੀ ਧੋ ਲੈ ਹੱਥ ਜੇ।
ਬਸ ਉੱਥੇ ਧੋ ਲੂੰਗੀ ਮੈਂ ਤਾਂ ਖੇਤ ਹੀ ਤੇ।
ਆ ਲੈ ਫੜ ਮਾੜਾ ਡੱਬਾ ਮੇਰੇ ਹੱਥਾਂ ਤੇ ਤਾਂ ਪਾ ਦੇ ਕੰਜਰ ਦੀ ਏ। ਹਾਂ ਹਾਂ ਬਸ ਬਣ ਗਈ ਗੱਲ। ਕਿਉਂ ਹੁਣ ਆ ਜਾ, ਬੋਲ ਲੂੰਗੀ ਤੋੜਨੀ ਐ?
ਬਸ ਤੜਾਤੀ ਜਿਹੜੀ ਤੈਂ ਤੜਾਉਣੀ ਸੀ, ਹੁਣ ਨੀ ਮੈਂ ਤੋੜਦੀ।
ਓਏ ਲੈ ਤੋ ਲੈ ਜਾ, ਨਾਲੇ ਫੇਰ ਆਖੀ ਕੈਲੇ ਨੂੰ ਲਾਂਭੇ ਸ਼ਾਂਭੇ ਦੇਈ ਜਾਏਂਗੀ ਵੀ ਲੂੰਗੀ ਨਹੀਂ ਦਿੱਤੀ।
ਤੂੰ ਆਪਦਾ ਕੰਮ ਕਰਨਾ ਸੀ ਕਰ ਲਿਆ, ਤੂੰ ਮੈਨੂੰ ਕੀ ਤੋੜ ਕੇ ਦੇਏਂਗਾ ਹੁਣ?
ਓਏ ਮੁੜਕੋ ਮੁੜਕੀ ਹੋ ਗਈ ਕੰਜਰ ਦੀ ਏ। ਬਦਾਮ ਬਦੂਮ ਖਾਇਆ ਕਰ ਰੱਜ ਮੇ।
ਹੁਣ ਖਾਇਆ ਕਰੂੰਗੀ।
ਉਹ ਕੱਦੂ ਵਰਗੇ ਕੀ ਕਰਦੇ ਆ? ਕੁਛ ਨਹੀਂ ਕਰਦੇ, ਡੱਕਾ ਨਹੀਂ ਹੁੰਦਾ ਨਾ ਤੂੰ। ਹੈਂ
ਵੇ ਚੱਲ ਚੰਗਾ ਫਿਰ, ਮੈਂ ਤਾਂ ਜਾਨੀ ਹੈਗੀ।
ਕੈਲੇ ਦਾ ਅੱਜ ਪਹਿਲੀ ਵਾਰ ਅੜੀ ਐ ਤੂੰ। ਮੰਨ ਗਈ ਮੰਨ ਗਈ?
ਵੇ ਆਹੋ ਮੰਨ ਗਈ। ਵੇ ਬਸ ਟਿਕ ਜਾ ਕਰ ਹੁਣ।
ਓਏ ਟਿਕਿਆ ਜਾਂਦਾ ਨਹੀਂ।
ਵੇ ਚੱਲ ਚੰਗਾ, ਮੈਂ ਕੋਈ ਦੇਖ ਲੂਗਾ, ਅਗਲਾ ਕਹੂਗਾ ਮੋਟਰ ਤੇ ਕੱਲੀ ਜਨਾਨੀ ਖੜੀ ਕੀ ਕਰਦੀ।
ਚੰਗਾ ਫਿਰ ਆ ਮੇਰੀ ਗੱਲ ਸੁਣ ਲੈ, ਆ ਲੂੰਗੀ ਜਿਹੀ ਤੇ ਲੈ ਜਾ ਹੁਣ।
ਛੱਡ ਪਰੇ ਹੁਣ ਲੁੰਗੀ ਲਾਂਗੀ ਨੂੰ ਮਾਰ ਗੋਲੀ।
ਲੈ ਕੇ ਨਹੀਂ ਆਂਦੀ? ਓਏ ਬੱਕਰੀ ਨੇ ਦੁੱਧ ਨਹੀਂ ਦੇਣਾ ਕਹਿੰਦੀ ਏ।
ਵੇ ਬਸ ਹੁਣ ਤਾਂ ਬੱਕਰੀਆਂ ਨੇ ਜਿਹੜਾ ਦੁੱਧ ਦੇਣਾ ਸੀ ਦੇਤਾ,
ਅੱਛਾ ਚੱਲ ਮੇਰੀ ਗੱਲ ਸੁਣ, ਆਈ ਬਾਗ ਚੱਲਦੇ ਆ ਫਿਰ, ਜੇ ਤੋੜਨੀ ਆ ਤਾਂ ਤੋੜ ਲਈ, ਦੋ ਮਿੰਟ ਲੱਗਣਗੇ ਭਾਈ। ਹੈਂ
ਹੁਣ ਕੀ ਰਹਿ ਗਿਆ ਹੁਣ ਇੱਧਰ? ਬਸ ਹੁਣ ਮੈਂ ਹੀ ਲੰਘ ਜਾਂਦੀ,
ਓਏ ਲੰਘ ਜਾ ਦੋ ਮਿੰਟ, ਮਨ ਹੌਲਾ ਹੋ ਜੂ। ਗੱਲਾਂ ਬਾਤਾਂ ਕਰਨ ਚ ਕਿਹੜਾ ਤੈਨੂੰ ਦਾਖਲ ਹੁੰਦਾ, ਉੱਥੇ ਤਾਂ ਖੜੀ ਨਹੀਂ ਦਸ ਮਿੰਟ ਵੀ ਨਹੀਂ। ਕਹਿੰਦੀ ਛੱਡ ਦੇ ਛੱਡ ਦੇ ਛੱਡ ਦੇ, ਪਹਿਲਾਂ ਹੀ ਲਾ ਰੱਖੀ ਹੈਗੀ। ਹੈਂ ਓਏ ਕਰਨਾ ਕੀ ਹੈ, ਤੂੰ ਸਵਾਹ ਕਰੇਂਗੀ।
ਹੋਰ ਕੀ ਕਰਾਂ?
ਜਾਨੀ ਹੈ ਹੁਣ, ਜਾਨੀ ਹੈ?
ਹਾਂ
ਓਏ ਮੈਂ ਐਂ ਆ ਜਾ ਫਿਰ, ਇੱਧਰ ਆ ਜਾ।
ਆ ਜਾ ਮੇਰੇ ਨਾਲ ਹੀ। ਵੇ ਹੁਣ ਇੱਧਰ ਕੀ ਕਰਨਾ?
ਓਏ ਹੱਥ ਪੈਦੇ ਜੇ ਕੋਲੇ ਬਾਤ ਚੱਲ।
ਵੇ ਹਜੇ ਹੁਣ ਤਾਂ ਤੂੰ ਅੰਦਰੋਂ ਨਿਕਲ ਕੇ ਆਏਂਗਾ, ਹਜੇ ਕੀ ਆਵੇ ਤੈਨੂੰ?
ਓਏ ਇਹ ਤਾਂ ਮਿੰਟ 'ਚ ਹੀ ਤਿਆਰ ਹੋ ਜਾਣਾ ਕੰਮ। ਕਿਉਂ ਆ ਦੇਖ
ਵੇ ਤੂੰ ਤਾਂ ਸਪੈਦੇ ਵੀ ਤੋੜੇਂਗਾ।
ਓਏ ਤੋੜਦਾ ਕਿੱਥੇ ਆ? ਟੁੱਟਣ ਵਾਲੀ ਤਾਂ ਟੁੱਟੀ ਨਹੀਂ ਕੰਜਰ ਦੀ ਏ। ਹੈਂ ਮੰਨ ਗਈ?
ਵੇ ਚੱਲ ਹੋ ਪਰੇ, ਰਾਹ 'ਚ ਹੀ ਲੱਗ ਗਿਆ ਕੰਜਰ।
ਓਏ ਪਰਾਂ ਓਏ ਰਾਹ 'ਚ ਕੀ ਹੁੰਦਾ ਹੈ, ਦਿਮਾਗ ਤਾਂ ਕਿਤੇ ਮਰਜ਼ੀ ਲਾ ਲੈ ਕੰਜਰ ਦੀ ਏ। ਹੈਂ ਕਿਉਂ
ਵੇ ਚੱਲ ਪਰੇ ਹੋ, ਆਈ ਲੰਘ ਲੈ।
ਓਏ ਨੰਗਿਆ ਕਿੱਥੇ ਜਾਂਦਾ, ਮੂਹਰੇ ਤਾਂ ਲੱਗ ਜਾ, ਇੱਧਰ ਦੀ ਹੋ ਜਾ। ਐ ਨਹੀਂ ਆਏਗੀ ਕੰਜਰ ਦਾ ਸਾਰਾ ਕੁਛ ਉਹ ਕਰਤਾ ਹੈ।
ਵੇ ਮੈਨੂੰ ਤਾਂ ਚੜਾ ਲਾ।
ਓਏ ਲੈ ਫੜ ਲੈ,
ਵੇ ਚੱਲ ਛੱਡ ਪਰੇ ਹੁਣ, ਮੈਂ ਗਾਹਾਂ ਨੀ ਜਾਂਦੀ, ਹੁਣ ਮੈਂ ਹੀ ਟੱਪ ਜਾਂਦੀ।
ਜਾਨੀ ਐ ਲੈ ਜਾ।
ਹੋਰ ਕੀ ਆ ਪੜਿਆ ਉਹ।
ਚੰਗਾ ਫਿਰ।
ਚੱਲ ਚੰਗਾ।
ਆਹ ਤਾਂ ਕੰਜਰ ਦਾ ਕਹਿ ਲਿਆ ਮੇਲੇ ਹੀ ਲੱਗ ਗਿਆ। ਆਪਾਂ ਕਹਿੰਦੇ ਸੀ ਮੇਲੇ ਤੇ ਜਾਣਾ, ਮੇਲੇ ਹੀ ਬਣ ਗਿਆ।
ਕੰਜਰ ਪਤਾ ਨੀ ਕੀ ਖਾਂਦਾ ਗਾ, ਖਾ ਖਾ ਕੇ ਭੁੱਕੀ ਬੌਲੇ ਹੋਏ ਪਏ ਨੇ।
ਹੈਂ ਓਏ ਬੌਲੇ ਕਾਹਨੂੰ ਹੋਏ, ਤੇਰੇ ਵਰਗੀ ਕਰਦਾ ਨਹੀਂ ਹੈਗੀ। ਆ ਲੁੰਗੀ ਲੈ ਜਾ ਨਾਲੇ, ਲੈ ਜਾ, ਮੁੜ ਕੇ ਨਹੀਂ ਆਉਂਦੀ ਹੁਣ। ਪੈਰੀ ਅੱਜ ਪਤਾ ਕੌਣ ਮੱਥੇ ਲੱਗਿਆ? ਕੈਲਾ ਲੱਗਿਆ। ਰੋਜ਼ ਹੀ ਕੱਦੂ ਵਰਗੇ ਕਹਿੰਦੇ ਨੇ ਐਂ ਕਰਤਾ ਸੀ, ਵਾਹ ਕਰਤਾ, ਸਵਾਹ ਕਰਦਾ ਕੰਜਰ ਦੇ। ਉਹ ਗੋਲੀਆਂ ਖਾ ਕੇ ਤੁਹਾਡਾ ਕੋਈ ਹੁੰਦਾ ਤਾਂ ਹੈ ਨਹੀਂ, ਮਾਲ ਪੱਤਾ ਖਾਈ ਇਹਨੇ ਕੱਲਾ। ਲੈ ਕੇ ਲਿਆ ਚੱਲੀਏ ਹੁਣ ਤਾਂ ਘਰ ਨੂੰ।